ਜਿਲੇ ਦੇ ਵਿੱਚ ਜਿਹੜੇ ਚਾਰ ਹਲਕੇ ਪੈਂਦੇ ਨੇ ਉਹਨਾਂ ਦੇ ਵਿੱਚ ਵੱਖ-ਵੱਖ ਪ੍ਰੋਜੈਕਟ ਜਿਹੜੇ ਨੇ ਆ ਖਾਸ ਤੌਰ ਤੇ ਰੋਡਸ ਦੇ ਉਹਨਾਂ ਨੂੰ ਆ ਸ਼ੁਰੂਆਤ ਕੀਤੀ ਆ ਉਹਨਾਂ ਦੀ ਭਗਵੰਤ ਸਿੰਘ ਮਾਨ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਉਹਨਾਂ ਨੂੰ ਅਸੀਂ ਆ ਬੇਨਤੀ ਕੀਤੀ ਤੇ ਉਹਨਾਂ ਨੇ ਇਸ ਆ ਪੂਰੇ ਪ੍ਰੋਜੈਕਟ ਵਾਸਤੇ ਲਗਭਗ 76 ਕਿਲੋਮੀਟਰ ਦੀਆਂ ਰੋਡਸ ਨੇ ਜਿਹੜੀਆਂ ਦਾ ਅੱਜ ਅਸੀਂ ਸ਼ੁਰੂਆਤ ਕੀਤੀ ਆ ਇਹਦੇ ਤੇ 46 ਕਰੋੜ ਰੁਪਇਆ ਜਿਹੜਾ ਆ ਉਹਨਾਂ ਨੇ ਮਨਜ਼ੂਰ ਕੀਤਾ ਔਰ ਅਸੀਂ ਅੱਜ ਇਹਨਾਂ ਦਾ ਉਦਘਾਟਨ ਕੀਤਾ ਇਹ ਜਿਹੜੀਆਂ ਰੋਡਸ ਬਣਨ ਜਾ ਰਹੀਆਂ ਨੇ ਅਸੀਂ ਇਹਦੇ ਉੱਤੇ 5 ਸਾਲ ਦੀ ਮੇਨਟੇਨੈਂਸ ਜਿਹੜੀ ਆ ਉਹ ਵੀ ਕੰਟਰੈਕਟਰ ਦੀ ਪੱਕੀ ਉਹਦੀ ਜ਼ਿੰਮੇਵਾਰੀ ਲਗਾ ਦਿੱਤੀ ਆ ਕਿਉਂਕਿ ਆਮ ਤੌਰ ਤੇ ਇਹ ਹੁੰਦਾ ਸੀਗਾ ਕਿ ਪਹਿਲਾਂ ਸੜਕਾਂ ਬਣਾ ਦੇਣੀਆਂ ਸਾਲ ਬਾਅਦ 2 ਸਾਲ ਬਾਅਦ ਜਦੋਂ ਸੜਕ ਟੁੱਟ ਜਾਂਦੀ ਸੀਗੀ ਤੇ ਕਿਸੇ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਫਿਕਸ ਨਹੀਂ ਹੁੰਦੀ ਸੀਗੀ ਸੋ ਅਸੀਂ ਆਪਣੀਆਂ ਕਲੋਜ਼ ਦੇ ਵਿੱਚ ਹੀ ਇਹੋ ਜੇ ਕੰਟਰੈਕਟ ਐਗਰੀਮੈਂਟ ਜਿਹੜੇ ਨੇ ਉਹਨਾਂ ਦੇ ਵਿੱਚ ਹੀ ਕਹਿ ਦਿੱਤਾ ਕਿ ਜੇ 5 ਸਾਲ ਤੱਕ ਰੋਡਸ ਦੇ ਨੂੰ ਕੋਈ ਡੈਮੇਜ ਹੁੰਦਾ ਜਾਂ ਕੋਈ ਕਿਤੇ ਉਹ ਖਰਾਬ ਹੁੰਦੀ ਆ ਤਾਂ ਉਹਦੀ ਜ਼ਿੰਮੇਵਾਰੀ ਸਬੰਧਤ ਕੰਟਰੈਕਟਰ ਦੀ ਹੋਏਗੀ ਇਹਦੇ ਨਾਲ ਸਾਨੂੰ ਦੋ ਆ ਜਬਰਦਸਤ ਫਾਇਦੇ ਜਿਹੜੇ ਆ ਉਹ ਮਿਲਨੇ ਆ ਇੱਕ ਤੇ ਸਾਡੀ ਰੋਡ ਜਿਹੜੀ ਆ ਉਹ ਸ਼ੁਰੂ ਦੇ ਵਿੱਚ ਹੀ ਜੋ ਮਟੀਰੀਅਲ ਚਾਹੀਦਾ ਵੈਸੇ ਤਾਂ ਸਾਡੇ ਕੋਲ ਹੋਰ ਵੀ ਸੋਰਸਸ ਨੇ ਅਸੀਂ ਕੁਆਲਟੀ ਕੰਟਰੋਲ ਸਾਡਾ ਇੱਕ ਵਿੰਗ ਆ ਅਸੀਂ ਉੱਥੇ ਮਟੀਰੀਅਲ ਵਗੈਰਾ ਚੈੱਕ ਕਰਵਾਉਂਦੇ ਰਹਿੰਨੇ ਆ ਪਰ ਇਹਦੇ ਨਾਲ ਕੰਟਰੈਕਟਰ ਤੇ ਵੀ ਜ਼ਿੰਮੇਵਾਰੀ ਜਿਹੜੀ ਆ ਉਹ ਫਿਕਸ ਹੋ ਗਈ ਕਿ 5 ਸਾਲ ਤੱਕ ਉਹਨੇ ਹੀ ਉਹ ਰੋਡ ਦੀ ਜਿਹੜੀ ਆ ਉਹ ਰਿਪੇਅਰ ਕਰਨੀ ਆ ਸੋ ਇਸ ਤੋਂ ਇਲਾਵਾ ਅਸੀਂ ਜਿਹੜਾ ਮੋਗੇ ਜ਼ਿਲ੍ਹੇ ਵਾਸਤੇ ਇਹ ਜਿੱਥੇ ਆਪਾਂ ਡਿਸਟ੍ਰਿਕਟ ਐਡਮਿਨਿਸਟ੍ਰੇਟਿਵ ਕੰਪਲੈਕਸ ਦੇ ਵਿੱਚ ਆਪਾਂ ਬੈਠੇ ਆ ਇਹਦੇ ਵਾਸਤੇ ਕਿਉਂਕਿ ਜਿਹੜਾ ਘਾਟ ਸੀਗੀ ਇੱਥੇ ਬਿਲਡਿੰਗ ਦੀ ਹੋਰ ਇੱਥੇ ਦੂਸਰੀ ਫਲੋਰ ਦੋ ਫਲੋਰ ਹੋਰ ਬਣਾਉਣ ਵਾਸਤੇ 11 ਕਰੋੜ ਰੁਪਏ ਜਿਹੜਾ ਹੋਰ ਮਨਜ਼ੂਰ ਕੀਤਾ ਗਿਆ ਤਾਂ ਕਿ ਇੱਥੇ ਜਿਹੜੇ ਵੀ ਐਡਮਿਨਿਸਟ੍ਰੇਟਿਵ ਕੰਮ ਨੇ ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆ ਸਕੇ ਸੋ ਇਸ ਤੋਂ ਇਲਾਵਾ ਅਸੀਂ 3 ਨਵੇਂ 66 ਕੇਵੀ ਦੇ ਗ੍ਰਿਡ ਜਿਹੜੇ ਆ ਉਹ ਵੀ ਮੋਗਾ ਜਿਹੜੇ ਨੂੰ ਦਿੱਤੇ ਨੇ ਕੁਝ ਸਮੇਂ ਬਾਅਦ ਉਹਨਾਂ ਨੂੰ ਵੀ ਜਿਹੜਾ ਇਹਨਾਂ ਨੂੰ ਗ੍ਰੇਟ ਕਰਾਂਗੇ ਸੋ ਜਿਹੜੇ ਲੰਬੇ ਸਮੇਂ ਤੋਂ ਡਿਮਾਂਡਸ ਲੋਕਾਂ ਦੀਆਂ ਡਿਮਾਂਡਸ ਜਿਹੜੀਆਂ ਸੀਗੀਆਂ ਰੂਰਸ ਨਾਲ ਮੈਂ ਸਮਝਦਾ ਅੱਜ ਮੋਗਾ ਜ਼ਿਲ੍ਹੇ ਵਾਸਤੇ ਬੜੀ ਖੁਸ਼ੀ ਵਾਲੀ ਗੱਲ ਆ ਉਹਨਾਂ ਦੀਆਂ ਚਿਰਾਂ ਤੋਂ ਲਟਕਦੀਆਂ ਆ ਰਹੀਆਂ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਹੋਈਆਂ ਨੇ ਇਸ ਤੋਂ ਇਲਾਵਾ ਅਸੀਂ ਹੁਣ ਡਿਸਟ੍ਰਿਕਟ ਜਿਹੜਾ ਐਡਮਿਨਿਸਟ੍ਰੇਸ਼ਨ ਆ ਉਹਦੇ ਨਾਲ ਮੀਟਿੰਗ ਵੀ ਕਰਾਂਗੇ ਜੋ ਪ੍ਰੋਜੈਕਟ ਚੱਲ ਰਹੇ ਨੇ ਜੋ ਪਿਛਲੇ ਸਮੇਂ ਦੇ ਵਿੱਚ ਪਰਫਾਰਮੈਂਸ ਹੋਈ ਆ ਉਹ ਕਾਰਗੁਜ਼ਾਰੀ ਜਿੰਨੀ ਵੀ ਦਿੱਤੀ ਆ ਉਹਦਾ ਰਿਵਿਊ ਜਿਹੜਾ ਆ ਹੁਣ ਮੀਟਿੰਗ ਦੇ ਵਿੱਚ ਕਰਾਂਗੇ ਜੇ ਕਿਸੇ ਤਰ੍ਹਾਂ ਦੀ ਕਿਸੇ ਅ ਅਧਿਕਾਰੀ ਦੇ ਜਾਂ ਕਿਸੇ ਆ ਵਿਭਾਗ ਦੇ ਵਿੱਚ ਕੋਈ ਸਾਨੂੰ ਆ ਰਿਵਿਊ ਦੇ ਵਿੱਚ ਕੋਈ ਲੱਗਿਆ ਕਿ ਵਿਭਾਗ ਨੇ ਕੰਮ ਨਹੀਂ ਕੀਤਾ ਜਾਂ ਕੋਈ ਕੁਤਾਹੀ ਕੀਤੀ ਆ ਸੋ ਅਸੀਂ ਉਹਨਾਂ ਨੂੰ ਜਿਹੜਾ ਉਹ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੇ ਜੇ ਕਿਸੇ ਨੇ ਕੋਈ ਕੋਈ ਜਾਦੀ ਕੋਤਾਈ ਹੋਈ ਤੇ ਜੋ ਵੀ ਅਨੁਸ਼ਾਸਨ ਦੇ ਅਨੁਸਾਰ ਜੋ ਵੀ ਨਿਜ਼ਮਾ ਦੇ ਅਨੁਸਾਰ ਜੋ ਕਾਰਵਾਈ ਬਣਦੀ ਆ ਉਹ ਜ਼ਰੂਰ ਜਿਹੜੀ ਆ ਉਹ ਕੀਤੀ ਜਾਊਗੀ ਸੋ ਮੈਨੂੰ ਜਾਣੇ ਨੇ 7-7 ਸਾਲ ਹੋ ਗਏ ਰਿਪੇਅਰ ਨਹੀਂ ਹੋਈ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ 7 ਸਾਲ ਨਹੀਂ 10-10 ਸਾਲ ਹੋ ਗਏ ਨੇ ਕਿਉਂਕਿ ਆਮ ਤੌਰ ਤੇ ਜਿਹੜੀ ਵੀ ਕੋਈ ਰੋਡ ਬਣਦੀ ਆ ਉਹਦੀ 5 ਸਾਲ ਦੀ ਲਾਈਫ ਜਿਹੜੀ ਆ ਉਹ ਨਹੀਂ ਜਾਂਦੀ 5 ਸਾਲ ਤੋਂ ਬਾਅਦ ਉਹਨੂੰ ਰੋਡ ਨੂੰ ਰਿਪੇਅਰ ਕਰਨਾ ਹੁੰਦਾ ਪਰ ਮੈਂ ਇੱਥੇ ਦੇਖ ਰਿਹਾ ਕਿ 11-11 12-12 ਸਾਲ ਦੀਆਂ ਰੋਡਸ ਬਣੀਆਂ 13 ਦੀ ਰੋਡ ਬਣੀ ਸੋ ਸੜਕ ਤੇ ਖਰਾਬ ਹੋਊਗੀ ਨੇਚਰਲੀ ਆ ਕਿਉਂਕਿ ਉਹਦੇ ਤੇ ਆਵਾਜਾਈ ਲੰਘਦੀ ਆ ਵਾਹਨ ਲੰਘਦੇ ਨੇ ਸੋ ਗੱਲ ਤੇ ਜ਼ਿੰਮੇਵਾਰੀ ਦੀ ਹੁੰਦੀ ਆ ਜ਼ਿੰਮੇਵਾਰੀ ਸਰਕਾਰਾਂ ਦੀ ਚਾਹੀਦੀ ਆ ਕਿ ਜਿੰਨਾ ਸਮਾਂ ਹੁੰਦਾ ਆ ਉਹਨੇ ਸਮੇਂ ਤੋਂ ਬਾਅਦ ਉਹਨੂੰ ਜਿਹੜਾ ਪ੍ਰੋਪਰ ਰਿਪੇਅਰ ਜਿਹੜਾ ਆ ਉਹ ਕੀਤਾ ਜਾਵੇ ਸੋ ਤੁਹਾਡੀ ਗੱਲ ਬਿਲਕੁਲ ਠੀਕ ਆ ਕਿ ਸੜਕਾਂ ਬਹੁਤ ਟੁੱਟੀਆਂ ਸੀਗੀਆਂ ਪਰ ਹੁਣ ਤਾਂ ਉਹਨੂੰ ਮੋਕੇ ਜਲੇ ਦੇ ਵਿੱਚ ਕੋਈ ਵੀ ਸੜਕ ਜਿਹੜੀ ਆ ਉਹ ਟੁੱਟੀ ਨਹੀਂ ਦੇਖੂਦੇ ਤੇ ਮਾਰਕੀਟ ਕਮੇਟੀ ਦੇ ਜੇ ਜਿੰਨੇ ਫੰਡਸ ਨੇ ਉਹਦੇ ਵਿੱਚੋਂ 48 ਕਰੋੜ ਰੁਪਏ ਅਸੀਂ ਹੋਰ ਵੀ ਜਿਹੜਾ ਉਹ ਸੈਂਕਸ਼ਨ ਕੀਤਾ ਉਹ ਵੀ ਪ੍ਰੋਜੈਕਟ ਜਿਹੜੇ ਆ ਉਹ ਸਾਡੇ ਲਾਂਚ ਹੋ ਜਾਣੇ ਨੇ ਸੋ ਇਹ ਸਾਰੇ ਕੰਮ ਨੂੰ ਅਸੀਂ 3-4 ਮਹੀਨੇ ਦੇ ਵਿੱਚ ਜਿਹੜਾ ਆ ਉਹ ਕੰਪਲੀਟ ਕਰ ਦੇਣਾ ਕਿਉਂਕਿ ਫੰਡਸ ਦੀ ਘਾਟ ਹੁੰਦੀ ਸੀਗੀ ਪਹਿਲਾਂ ਸੋ ਜਦੋਂ ਤੋਂ ਮਾਨ ਸਾਹਿਬ ਆਏ ਨੇ ਅਸੀਂ ਮਤਲਬ ਪੂਰੀ ਇਮਾਨਦਾਰੀ ਦੇ ਨਾਲ ਪੂਰੀ ਤਵਜੋਹ ਦੇ ਨਾਲ ਹਰ ਫੀਲਡ ਦੇ ਵਿੱਚ ਜਿਹੜਾ ਆ ਉਹ ਧਿਆਨ ਦੇ ਰਹੇ ਆ ਸੋ ਇਹ ਜਿਹੜੀਆਂ 76 ਕਿਲੋਮੀਟਰ ਦੀਆਂ ਰੋਡਸ ਨੇ ਜਾਂ ਇਹ ਜਿਹੜਾ ਡਿਸਟ੍ਰਿਕਟ ਕੰਪਲੈਕਸ ਆ ਇਹਦੇ ਫਲੋਰ ਨੇ ਉਹ ਅਸੀਂ ਬਹੁਤ ਜਲਦ ਜਿਹੜਾ ਆ ਉਹ ਪੂਰਾ ਕਰਕੇ ਲੋਕਾਂ ਨੂੰ ਸਮਰਪਿਤ ਕਰਨ ਜਾ ਰਹੇ ਹਾਂ। ਇਹ ਬੋਲਾ ਸਕੂਲ ਆ ਇਹ ਚੀਜ਼ ਦੀ ਗੱਲ ਕੀਤੀ ਜੇ ਆਪਕਾ ਸਰਕਾਰ ਦੇ ਕੁਝ ਪ੍ਰੋਵੀਜ਼ਨ ਲੈ ਕੇ ਆ ਰਿਹਾ ਨਵੀਆਂ ਮੋਟਰਾਂ ਦੇ ਕਨੈਕਸ਼ਨ ਲੈ ਆਉਂਦਾ। ਦੇਖੋ 2000 18 ਤੋਂ ਬਾਅਦ ਪਾਲਿਸੀ ਜਿਹੜੀ ਆ ਉਹ ਨਹੀਂ ਆ ਕਿਉਂਕਿ ਸਾਡਾ ਗਰਾਊਂਡ ਵਾਟਰ ਜਿਹੜਾ ਉਹ ਕਾਫੀ نیچے ਜਾ ਚੁੱਕਾ ਸੀਗਾ ਉਹ نیچے ਗਿਆ ਆ ਵੀ ਹੈ ਅੱਜ ਵੀ ਅਸੀਂ ਕੋਸ਼ਿਸ਼ ਦੇ ਵਿੱਚ ਆ ਕਿ ਸਾਡਾ ਗਰਾਊਂਡ ਵਾਟਰ ਜਿਹੜਾ ਔਣ ਵਾਲੀਆਂ ਪੀੜ੍ਹੀਆਂ ਵਾਸਤੇ ਅਸੀਂ ਬਚਾ ਕੇ ਰੱਖੀਏ ਪਰ ਅਸੀਂ ਨਾਲ ਦੇ ਨਾਲ ਜਿੱਤਰਾ ਹੁਣ ਆ ਬਾਗਾ ਪੁਰਾਣਾ ਹਲਕੇ ਦੇ ਵਿੱਚ ਹੀ 40 ਕਰੋੜ ਰੁਪਏ ਅਸੀਂ ਜਿਹੜਾ ਨਹਿਰੀ ਪਾਣੀ ਆ ਨਹਿਰੀ ਪਾਣੀ ਨੂੰ ਖੇਤਾਂ ਦੇ ਅਖੀਰ ਟੇਲ ਤੱਕ ਪਹੁੰਚਾਉਣ ਵਾਸਤੇ ਜਿਹੜਾ ਆ ਉਹ ਅਸੀਂ ਕੰਮ ਕੀਤੇ ਨੇ ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋਇਆ ਏ ਕਿ ਨਹਿਰਾਂ ਦਾ ਪਾਣੀ ਖੇਤਾਂ ਨੂੰ ਜਿਹੜਾ ਆ ਉਹ ਮਿਲਣਾ ਸ਼ੁਰੂ ਹੋਇਆ ਠੀਕ ਆ ਸੋ ਜਿਹੜੀ ਤੁਸੀਂ ਗੱਲ ਕਰਦੇ ਹੋ ਬਿਜਲੀ ਕਨੈਕਸ਼ਨਸ ਦੀ ਉਹ ਪ੍ਰਾਇੋਰਟੀ ਤੇ ਅਸੀਂ ਦੇਖਾਂਗੇ ਉਹਨੂੰ ਐਗਜ਼ਾਮਨ ਕਰਾਂਗੇ ਨਾਲ ਦੇ ਨਾਲ ਸਾਨੂੰ ਆਪਣਾ ਧਰਤੀ ਹੇਠਲਾ ਪਾਣੀ ਜਿਹੜਾ ਹੈ ਇਹ ਵੀ ਬਚਾਉਣਾ ਪੈਣਾ ਮੰਤਰੀ ਜੀ ਆਪ ਨੇ ਇਸ ਰੋਲਾ ਫੈਮਿਨੈਂਸ ਦੀ ਗੱਲ ਜੀ ਸੀਐਮ ਸਾਹਿਬ ਕਹਿ ਰਹੇ ਸਾਰੇ ਬੋਰਡ ਵਗੈਰਾ ਪੰਜਾਬੀ ਵਿੱਚ ਲਿਖੇ ਜਾਣੇ ਚਾਹੀਏ ਹੂੰ ਕੀ ਐ ਫੈਮਿਨੈਂਸ ਸਭ ਗੁਰਮੁਖੀ ਵਿੱਚ ਨਹੀਂ ਮਿਲਦਾ ਨਹੀਂ ਦੇਖੋ ਜਿਹੜੇ ਵੀ ਹੁੰਦੇ ਨੇ ਕੋਈ ਪ੍ਰੋਜੈਕਟ ਹੁੰਦੇ ਨੇ ਕਿਸੇ ਵੀ ਤਰ੍ਹਾਂ ਦੇ ਸਕੂਲ ਆਫ ਐਮਿਨੈਂਸ ਸਕੂਲ ਆਫ ਐਮਿਨੈਂਸ ਦਾ ਮਤਲਬ ਆ ਕਿ ਅਸੀਂ ਅਸੀਂ ਲੋਕਾਂ ਨੂੰ ਅਸੀਂ ਆਪਣੇ ਬੱਚੇ ਉਥੋਂ ਬੜੇ ਹਾਰਡ ਵਰਕਿੰਗ ਬੜੇ ਮਤਲਬ ਸਮਝ ਗਿਆ ਬੜੇ ਇਸ ਵਿੱਚ ਕੋਈ ਸ਼ਬਦ ਨਹੀਂ ਹੈ ਬੜੇ ਅਸੀਂ ਉਹਨੂੰ ਜਿਹੜਾ ਆ ਉਹ ਸਹੂਲਤਾਂ ਦੇ ਕੇ ਜਾਂ ਕਰਕੇ ਉਹਨਾਂ ਨੂੰ ਐਮਿਨੈਂਟ ਬੰਦੇ ਬੱਚੇ ਆਪਣੇ ਆਪਣੇ ਇੰਟੈਲੀਜੈਂਟ ਬੱਚੇ ਆਪਣੇ ਜਿਹੜੇ ਆ ਉਹ ਬਣਾਵਾਂਗੇ ਸੋ ਅਸੀਂ ਜਿਹੜੇ ਐਸਓਈ ਆਪਣੇ ਬਣਾਏ ਨੇ ਉਹਨਾਂ ਦੇ ਉੱਤੇ ਦੇਖੋ ਪੰਜਾਬੀ ਦੇ ਉੱਤੇ ਪੰਜਾਬ ਸਰਕਾਰ ਪੰਜਾਬੀ ਬੋਲੀ ਨੂੰ ਪਰਫੁੱਲਤ ਕਰਨ ਵਾਸਤੇ ਹਰ ਤਰ੍ਹਾਂ ਦਾ ਯਤਨ ਕਰ ਰਹੀ ਹੈ ਠੀਕ ਆ ਅਸੀਂ ਕਈ ਬੋਰਡ ਜਿਹੜੇ ਨੇ ਉਹਨਾਂ ਨੂੰ ਪੰਜਾਬੀ ਦੇ ਵਿੱਚ ਜਿਹੜਾ ਉਹ ਲਾਜ਼ਮੀ ਵੀ ਜਿਹੜਾ ਆ ਉਹ ਕੀਤਾ ਹੋਇਆ